Khabar Sangrur ਤੋਂ ਹੈ, ਜਿੱਥੇ ਸੰਘਣੀ ਧੁੰਦ ਕਾਰਨ ਸੰਗਰੂਰ ਬਰਨਾਲਾ ਰੋਡ ਤੇ ਸਵਾਰੀਆਂ ਦੀ ਭਰੀ ਬੱਸ ਦੀ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ, ਜਿਸ ਦੌਰਾਨ ਪੰਦਰਾਂ ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ। ਇਸ ਘਟਨਾ ਦੀ ਖਬਰ ਤੋਂ ਬਾਅਦ ਜ਼ਖਮੀਆਂ ਨੂੰ ਲੈਣ ਲਈ ਆ ਰਹੀ ਐਂਬੂਲੈਂਸ ਵੀ ਰਸਤੇ 'ਚ ਹਾਦਸਾਗ੍ਰਸਤ ਹੋ ਗਈ। ਚਸ਼ਮਦੀਨਾਂ ਨੇ ਦੱਸਿਆ ਕਿ ਬੱਸ ਧੁੰਦ ਕਾਰਨ ਬਿਲਕੁਲ ਸਲੋ ਸਪੀਡ ਤੇ ਜਾ ਰਹੀ ਸੀ ਕਿ ਅਚਾਨਕ ਹੀ ਟਰੈਕਟਰ ਟਰਾਲੀ ਸੜਕ ਤੇ ਆ ਗਏ, ਜਿਸ ਕਾਰਨ ਬੱਸ ਨੂੰ ਇੱਕਦਮ ਹੀ ਬ੍ਰੇਕ ਲਗਾਉਣੇ ਪਏ ਅਤੇ ਇਹ ਹਾਦਸਾ ਹੋ ਗਿਆ। ਸਰਕਾਰੀ ਹਸਪਤਾਲ ਸੰਗਰੂਰ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਜ਼ਖਮੀ ਸਵਾਰੀਆਂ ਖਤਰੇ ਤੋਂ ਬਾਹਰ ਹਨ, ਪਰ ਫਿਰ ਵੀ ਉਹ ਸਵਾਰੀਆਂ ਨੂੰ ਚੈੱਕ ਕਰ ਰਹੇ ਹਨ ਅਤੇ ਉਹਨਾਂ ਦੇ ਐਕਸ-ਰੇ ਕਰਵਾ ਰਹੇ ਹਨ। ਇਸ ਹਾਦਸੇ ਦੌਰਾਨ ਹੋਏ ਜ਼ਖਮੀਆਂ ਨੂੰ ਐਸਐਸਐਫ ਅਤੇ ਸਥਾਨਕ ਲੋਕਾਂ ਨੇ ਤੁਰੰਤ ਹੀ ਸੰਗਰੂਰ ਦੇ ਸਰਕਾਰੀ ਹਸਪਤਾਲ ਪਹੁੰਚਾਇਆ। ਐਸਐਸਐਫ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਸੰਘਣੀ ਧੁੰਦ ਕਾਰਨ ਇਹ ਹਾਦਸਾ ਹੋਇਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਵਿੱਚ ਆਪਣੇ ਵਾਹਨ ਸਲੋ ਸਪੀਡ ਤੇ ਚਲਾਉਣ।
ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ ਪੀਆਰਟੀਸੀ ਬੱਸ ਵੱਜੀ ਆ ਪਹਿਲਾਂ, ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ, ਪਿੱਛੋਂ ਉਹਦੇ 'ਚ ਵੀ ਵੱਜੀ।
ਹੂੰ ਹੂੰ ਹੂੰ
ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ।
ਹੂੰ ਹੂੰ
ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, ਮਲੋਟ ਏਰੀਏ ਦੇ ਨੇ ਇਹ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਲਗਭਗ ਨੌ ਤੋਂ ਦਸ ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ ਹੈ।
ਹੂੰ ਹੂੰ। ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਇਹ ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ।
ਹਾਂਜੀ ਜੀ, ਉੱਧਰ ਨੂੰ ਜਾ ਰਹੀ ਸੰਗਰੂਰ ਤੋਂ ਬਰਨਾਲਾ ਸਾਈਡ।
ਓਕੇ, ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪਤਾਲ ਲਿਆਂਦਾ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ, ਐਂਬੂਲੈਂਸ, ਐਸ ਐਸ ਐਫ, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲਏ ਆਏ।
ਹਾਂ ਹਾਂ ਹੂੰ ਜਿਹੜੇ ਇਹਦੇ ਇੰਜਰਡ ਨੇ, ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ, ਕੀ ਨੋਰਮਲ ਨੇ ਜਾਂ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, ਦੋ ਤਿੰਨ ਜਣੇ ਹੈਗੇ ਜਿਨ੍ਹਾਂ ਦੀ ਥੋੜ੍ਹੀ ਗੰਭੀਰ ਸੱਟ ਆ।
ਹੂੰ ਹੂੰ ਅੱਛਾ,
ਹਾਂਜੀ, ਮਤਲਬ ਉਂਝ ਠੀਕ ਨੇਗੇ। ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ, ਉਹਨਾਂ ਦੀ ਜਾਣੀ ਡੈਥ ਹੋ ਗਈ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ ਗਿਆਰਾਂ ਬਾਰਾਂ ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਂਭਿਆ ਆਉਣ ਸਾਰ, ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਟਕਰਾਈਆਂ ਨੇ?
ਗੱਡੀਆਂ ਪੰਜ ਚਾਰ ਦਾ ਹੋਇਆ ਆਪ 'ਚ, ਪੰਜ ਚਾਰ ਗੱਡੀਆਂ ਆਪ 'ਚ ਵੱਜੀਆਂ ਉੱਥੇ। ਗੱਡੀਆਂ ਗੱਡੀਆਂ ਇੱਕ ਤਾਂ ਥੋੜ੍ਹਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ।
ਮੇਨ ਧੁੰਦ ਕਾਰਨ ਹੋਇਆ?
ਮੈਂ ਤਾਂ ਧੁੰਦ ਕਾਰਨ, ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਪਾਲ।
ਇੰਦਰਪਾਲ ਜੀ, ਕਿਆ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਹੋਇਆ?
ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਵੀਰ।
ਅੱਛਾ ਜੀ।
ਤੇ ਬੱਸ ਬਹੁਤ ਹੀ ਆਰਾਮ ਨਾਲ ਜਾ ਰਹੀ ਸੀ ਤੇ ਜਿਹੜਾ ਟਰਾਲੀ ਵਾਲਾ ਹੈ, ਉਹ ਇੱਕਦਮ ਉਸ ਤੇ ਮੇਨ ਰੋਡ ਤੇ ਚੜ੍ਹ ਗਿਆ।
ਅੱਛਾ।
ਜਿਹੜੀ ਉੱਥੇ ਟਾਈਲਾਂ ਦੀ ਫੈਕਟਰੀ ਹੈ ਨਾ, ਉੱਥੋਂ ਉਹਨੇ ਟਰਾ- ਟਾ- ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ੍ਹ ਗਿਆ।
ਹੂੰ ਹੂੰ
ਵਿਚਾਰੇ ਨੇ ਤਾਂ ਕਾਫੀ, ਗੱਡੀ ਤਾਂ ਬਹੁਤ ਸਲੋ ਸੀ ਯਾਰ।
ਅੱਛਾ।
ਹੂੰ, ਬਚਾਅ ਹੋ ਗਿਆ, ਸ਼ੁਕਰ ਹੈ ਉਹ, ਲੇਕਿਨ ਉਹ ਕਹਿੰਦੇ ਵੀ ਇੱਕ ਉਹ ਐਕਸਪਾਇਰ ਹੋ, ਕਨੈਕਟਰ ਪੂਰਾ ਹੋ ਗਿਆ ਯਾਰ, ਉਹਦਾ ਬਹੁਤ ਮਾੜਾ ਹੈ।
ਇਹ ਕਾਰਨ ਕੀ ਧੁੰਦ ਤੇ ਇੱਕ ਦੂਜੀ ਟਰਾਲੀ ਵਾਲੇ ਦਾ ਨਹੀਂ?
ਧੁੰਦ ਦਾ ਹੀ ਕਾਰਨ ਆ, ਹੋਰ ਤਾਂ ਕੌਣ ਕਰਦਾ ਵੀਰ? ਟਰਾਲੀ ਵਾਲਾ ਦਾ ਉਹ ਕੌਣ ਕਹਿੰਦਾ ਵੀ ਐਦਾਂ ਕੋਈ ਐਕਸੀਡੈਂਟ ਹੋਵੇ।
ਹੂੰ ਹੂੰ
ਇਹ ਅੱਜ ਅ, ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ ਪੰਦਰਾਂ ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੋਡ ਡੈਡ ਆਇਆ, ਇੱਕ ਦੀ ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਹੂੰ ਹੂੰ ਜਿਹੜੇ ਸਾ ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ? ਠੀਕ ਨੇ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ।
ਠੀਕ ਹੈ।